ਪਿੰਡ ਕਨੇਚ ਦੇ ਸਮੂਹ ਨਗਰ ਨਿਵਾਸੀਆਂ ਅਤੇ ਨੌਜਵਾਨਾਂ ਮੈਂਬਰਾਂ ਵੱਲੋਂ ਪੀਰਾਂ ਦੀ ਦਰਗਾਹ ਤੇ ਹੋ ਰਹੇ ਮੇਲੇ ਜਾਣ ਵਾਲੀਆਂ ਸੰਗਤਾਂ ਲਈ ਮਿੱਠੇ ਜਲ ਅਤੇ ਬ੍ਰੈਡ ਛੋਲਿਆਂ ਦੇ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਨੌਜਵਾਨ ਮੈਂਬਰਾਂ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਗਿਆ। ਇਸ ਮੌਕੇ ਤੇ ਜਗਤਾਰ ਸਿੰਘ ਵੀਰ, ਬਰਿੰਦਰ ਬਬਲੂ, ਵਿੱਕੀ ਗੁਰਮੁਖ, ਕਰਮਜੀਤ ਸਿੰਘ, ਕ੍ਰਿਸ਼ਨ ਸਿੰਘ ਲੰਬੜਦਾਰ, ਦਵਿੰਦਰ ਸਿੰਘ, ਸੁਖਵਿੰਦਰ ਸਿੰਘ, ਸਿੰਦਰ, ਜਤਿੰਦਰ ਸਿੰਘ ਅਤੇ ਹੋਰ ਨੌਜਵਾਨ ਮੈਂਬਰ ਸ਼ਾਮਿਲ ਸਨ।
ਅੱਜ ਜਿਹੜੀ ਪਿੰਡ ਵਿੱਚ ਛਬੀਲ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ। ਅਸੀਂ ਨਗਰ ਵੱਲੋਂ ਸਾਰੇ ਨੌਜਵਾਨ ਵੀਰਾਂ ਦਾ ਰਲ ਮਿਲ ਕੇ ਸਹਿਯੋਗ ਨਾਲ ਸਾਡੇ ਪਿੰਡ ਪੀਰਾਂ ਦੀ ਜਗ੍ਹਾ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਹੈ। ਨਗਰ ਨੇ ਰਲ ਕੇ, ਨੌਜਵਾਨਾਂ ਵੀਰਾਂ ਰਲ ਕੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਵੀ ਬੱਚਾ ਘਰ ਨਹੀਂ ਗਿਆ, ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ। ਅਸੀਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ 'ਚ ਆ ਕੇ ਮਾਣ ਕਰਦੇ ਹੋ।
ਕਿਹੜਾ ਨਗਰ ਹੈ ਜੀ ਆਪਣਾ?
ਇਹ ਪਿੰਡ ਕਨੇਚ।
ਤੇ ਹਰ ਸਾਲ ਜਿਹੜਾ ਮੇਲਾ ਲਗਾਇਆ ਜਾਂਦਾ, ਕਿਹੜੀ ਤਰੀਕ ਨੂੰ?
ਪੀਰਾਂ ਦੀ ਜਗ੍ਹਾ ਤੇ ਆਹੀ ਜੇਠ ਦੇ।
ਹਾਂਜੀ।
ਹਾਂਜੀ, 20-21 ਦਾ।
20-21 ਜੂਨ ਦਾ ਹਰ ਸਾਲ ਮੇਲਾ ਹੁੰਦਾ ਜੀ।
ਹਾਂਜੀ, ਹਾਂਜੀ।
ਤੇ ਕਿਹੜੇ ਕਿਹੜੇ ਕਿਸ ਤਰ੍ਹਾਂ ਲੰਗਰ ਲਗਾਇਆ ਗਿਆ ਨਾਲ?
ਨਾਲੇ ਅਸੀਂ ਛੋਲੇ ਪੂਰੀਆਂ ਦਾ ਤੇ ਜਲ ਪਾਣੀ ਦਾ।
ਹਾਂਜੀ। ਹਾਂਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਪੀੜ੍ਹੀ ਨੂੰ ਵੀ ਲੈ ਕੇ, ਨੌਜਵਾਨ ਕਾਫੀ
ਬਹੁਤ ਉਤਸ਼ਾਹ ਲੈਂਦੇ ਨੇ ਜੀ। ਅਸੀਂ ਤਾਂ ਕਹਿੰਦੇ ਪੀੜ੍ਹੀ ਦਰ ਪੀੜ੍ਹੀ ਕਰਦੇ ਆ, ਨਸ਼ੇ ਤੋਂ ਬਚਦੇ ਰਹਿਣ। ਹਾਂਜੀ, ਭਾਵੇਂ ਬਾਕੀ ਆਹ ਤੁਹਾਨੂੰ ਪਤਾ ਹੈ ਵੀ ਬਹੁਤ ਗਰਮੀ ਦੇ ਰਾਹਤ ਕਰਨੀ ਕਿੰਨਾ ਉਹ ਆ। ਅਸੀਂ ਇਹਨਾਂ ਦਾ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਸਹਿਯੋਗ ਦਿੰਦੇ ਨੇ। ਬਹੁਤ ਬਹੁਤ ਸਾਡੇ ਪੰਚ ਸਾਹਿਬ ਖੜੇ ਨੇ, ਇਹ ਵੱਧ ਤੋਂ ਵੱਧ ਮੂਹਰੇ ਗੁਰਮੁਖ ਸਿੰਘ ਨੇ ਤੇ ਸਤਨਾਮ ਤੇ ਆਹ ਲੰਬੜਦਾਰ ਜੀ ਸਾਡੇ ਖੜੇ ਨੇ, ਪ੍ਰਿਤਪਾਲ ਸਿੰਘ ਜੀ, ਬਬਲੂ ਜੀ। ਠੀਕ ਹੈ ਜੀ, ਅਸੀਂ ਸਾਰੇ ਨੌਜਵਾਨਾਂ ਦਾ, ਬਾਕੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਨੇ ਸਾਡੇ ਨਾਲ ਮੋਢਾ ਮੋਢਾ ਜੋੜ ਕੇ ਸਾਡਾ ਸਹਿਯੋਗ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਆਪਣੇ ਪਿੰਡ ਕਨੇਚ ਵਿੱਚ, ਨਗਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸਮਰਪਿਤ ਰੱਖਦੇ ਹੋਏ ਅੱਜ ਬੱਚਿਆਂ ਨੇ ਰਲ ਮਿਲ ਕੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਕਰਾਇਆ। ਠੰਡੇ ਮਿੱਠੇ ਜੀ ਪਾਣੀ ਦੀ ਛਬੀਲ ਲਗਾਈ ਹੈ। ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਇਸੇ ਤਰ੍ਹਾਂ ਸੱਚਾ ਪਾਤਸ਼ਾਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਗਰਮੀ ਦਾ ਕਾਫੀ ਵੀ ਜਿਹੜਾ ਪ੍ਰਕੋਪ ਹੈ ਚੱਲ ਰਿਹਾ ਕਾਫੀ, ਇਸ ਦੇ ਨਾਲ ਛਬੀਲ ਦੇ ਨਾਲ ਕਿਸ ਤਰ੍ਹਾਂ ਲੱਗਦਾ ਕਿ ਮਤਲਬ ਜਿਹੜੇ ਰੁੱਖ ਬੂਟੇ ਲਗਾਉਣੇ ਚਾਹੀਦੇ ਨੇ?
ਤਾਂ ਬਹੁਤ ਲਾਉਣੇ ਚਾਹੀਦੇ ਨੇ ਜੀ ਸਾਰੇ। ਦੇਖੋ ਗਰਮੀ ਕਿੰਨੀ ਪੈ ਰਹੀ ਆ, ਤਾਂ ਆਪਾਂ ਨੂੰ ਆਪਣੇ ਆਪ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਜੀ, ਹੈ ਨਾ। ਹੁਣ ਆਪਾਂ ਇੰਨੇ ਬਾਹਰਲੇ ਸਟੇਟਾਂ ਦੇ ਵਿੱਚ ਜਾ ਰਹੇ ਆ ਠੰਡ ਮਨਾਉਣ ਵਾਸਤੇ, ਆਪਾਂ ਇੱਥੇ ਨਾ ਕਿਉਂ ਮਨਾਈਏ? ਆਪਾਂ ਜੇ ਰੁੱਖ ਲੱਗੇ ਹੋਣ, ਆਪਾਂ ਨੂੰ ਜੋ ਜ਼ਰੂਰਤ ਨਹੀਂ ਜਾਣ ਦੀ ਪਹਾੜਾਂ ਦੇ ਵਿੱਚ ਜਾਣ ਵਾਸਤੇ, ਇੱਥੇ ਹੀ ਲੱਗੇ ਹੋਣ, ਮੀਂਹ ਪੈਣ, ਹੈ ਨਾ।
ਕਿਸ ਤਰ੍ਹਾਂ ਦੇ ਪਿੰਡ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਫਿਰ, ਮਤਲਬ ਅੱਜ ਜਿਸ ਤਰ੍ਹਾਂ ਰੁੱਖ, ਜਿਸ ਤਰ੍ਹਾਂ ਛਬੀਲਾਂ ਲਗਾਈਆਂ ਜਾਂਦੀਆਂ, ਇਸ ਦੇ ਨਾਲ ਨਾਲ ਰੁੱਖ ਲਗਾਉਣ ਦਾ ਕੋਈ ਉਪਰਾਲਾ ਕੀਤਾ ਗਿਆ?
ਬਹੁਤ ਵਧੀਆ, ਹਾਂਜੀ, ਕਰਦੇ ਨੇ ਸਹਿਯੋਗ ਬੱਚੇ, ਇਹ ਨਹੀਂ ਹੈ ਨਹੀਂ ਕਰਦੇ ਜੀ, ਕਰਦੇ ਨੇ ਜੀ ਸਾਰੇ ਰਲ ਮਿਲ ਕੇ। ਇਹ ਤਾਂ ਕਹਿੰਦੇ ਵੀ ਨਸ਼ਿਆਂ ਤੋਂ ਰਾਹਤ ਰਹੋ ਜੀ ਬੱਚੇ ਸਾਰੇ, ਨਸ਼ਿਆਂ ਤੋਂ ਦੂਰ ਰਹਿਣ ਸਾਰੇ। ਹਾਂਜੀ, ਇਸੇ ਤਰ੍ਹਾਂ ਸਹਿਯੋਗ ਜਿਵੇਂ ਕਰਦੇ ਨੇ ਬੱਚੇ, ਇਦਾਂ ਹੀ ਕਰਨ, ਬਹੁਤ ਵਧੀਆ ਚੰਗੀ ਗੱਲ ਆ ਜੀ। ਤਾਂ ਗੌਰਮੈਂਟ ਨੂੰ ਵੀ ਹੋਰ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ ਨੇ, ਜਿਹਦੇ ਨਾਲ ਸਾਰਿਆਂ ਬੱਚਿਆਂ ਨੂੰ ਨਸ਼ਿਆਂ ਤੋਂ ਰਾਹਤ ਰਹਿਣ।
ਵਾਹਿਗੁਰੂ ਜੀ ਕੀ ਫਤਿਹ।